ਦੋਸਤੋ, ਗੱਲ ਕਰਦੇ ਹਾਂ ਦੁਕਾਨਦਾਰੀ ਦੀ। ਦੁਕਾਨਦਾਰੀ ਦੇ ਵਿੱਚ ਉਧਾਰ ਤੋਂ ਦੁਕਾਨਦਾਰ ਡਰਦਾ ਕਾਹਤੋਂ ਆ? ਮਗਰ ਸ਼ੋਰ ਸ਼ਰਾਬਾ ਹੋਊਗਾ, ਤੁਸੀਂ ਇਗਨੋਰ ਕਰ ਦਿਓ ਵੀ ਅੱਜ ਕੱਲ੍ਹ ਗਾਹਕ ਦਾ ਕੋਈ ਵਿਹਾਰ ਨਹੀਂ ਰਹਿ ਗਿਆ, ਕਿਉਂਕਿ ਗਾਹਕ ਨਾ ਜਿਵੇਂ ਇੱਕ ਵਾਰੀ ਲਿਹਾਜੀ ਪਾ ਲਈ, ਸੌਦਾ ਲੈ ਗਿਆ ਮਿੱਠੀਆਂ ਜਿਹੀਆਂ ਮਾਰ ਕੇ 40-50 ਦਾ, ਚਲੋ ਜਿੰਨੇ ਦਾ ਵੀ ਹੋ ਗਿਆ, 100 ਦਾ, ਅਤੇ ਬਾਅਦ 'ਚ ਕੀ ਕਰਦਾ, 20 ਕੁ ਦਿਨਾਂ ਬਾਅਦ ਕਟਾਊਗਾ, ਕਦੇ 15 ਦਿਨਾਂ ਬਾਅਦ, ਆਪਦੀ ਮਰਜ਼ੀ ਨਾਲ। ਸੋ ਫਿਰ ਦੁਕਾਨਦਾਰ ਵੀ ਉਹੋ ਜਿਹਾ ਜਾਂਦਾ। ਮੰਨ ਲਓ ਤੁਸੀਂ ਗਾਹਕ ਇੱਕ ਅੱਜ ਉਧਾਰ ਲੈ ਗਿਆ, ਅਗਲਾ 20 ਦਿਨਾਂ ਬਾਅਦ ਕਟਾਊਗਾ, ਫਿਰ ਸਾਡੇ ਵਰਗਾ ਦੁਕਾਨਦਾਰ ਵੀ ਉਹੋ ਜਿਹਾ ਹੋ ਜਾਂਦਾ। ਮੇਰੇ ਕੋਲ ਇੱਕ ਗਾਹਕ ਆਇਆ, ਗਾਹਕ ਤਾਂ ਤੁਹਾਨੂੰ ਪਤਾ ਅਕਸਰ ਆਉਂਦੇ ਹੀ ਰਹਿੰਦੇ ਆ ਦੁਕਾਨਾਂ 'ਤੇ। ਅਤੇ ਕੀ ਕੀਤਾ, ਸੌਦਾ ਲੈ ਜਾਇਆ ਕਰੇ 15 ਦਿਨ 20 ਦਿਨਾਂ ਬਾਅਦ, ਆਪਦੀ ਮਰਜ਼ੀ ਨਾਲ ਕਟਾਇਆ ਕਰੇ, ਅਤੇ ਜਦੋਂ ਉਧਾਰ ਦੁਬਾਰਾ ਲਿਜਾਣਾ ਹੋਵੇ ਤਾਂ ਦੂਜੇ ਦਿਨ ਆ ਜਾਇਆ ਕਰੇ। ਹੁਣ ਮੇਰੇ ਦਿਮਾਗ 'ਚ ਆਈਡੀਆ ਆਇਆ, ਮੈਂ ਕਿਹਾ ਯਾਰ ਇਹ ਤਾਂ ਇਹ ਹਿਸਾਬ ਕਿਤਾਬ ਹੋ ਗਿਆ ਵੀ ਆਪਾਂ ਗਾਹਕ ਨੂੰ ਉਧਾਰ ਸੌਦਾ ਦੇ ਦਈਏ, ਅਗਲੇ ਦਿਨ ਉਹ ਐਂ ਫੜਨ ਆਉਂਦਾ ਜਿਵੇਂ ਉਹਨੂੰ ਵਿਆਜ 'ਤੇ ਉਹਨੇ ਤੋਂ ਆਪਾਂ ਪੈਸੇ ਫੜੇ ਹੁੰਦੇ, ਅਗਲਾ ਲੈਣ ਆ ਜਾਂਦਾ, ਉਹ ਗੱਲ ਹੋ ਗਈ। ਉਸ ਤੋਂ ਬਾਅਦ ਬਾਈ ਜੀ ਮੈਂ ਉਸ ਗਾਹਕ ਨੂੰ ਕਿਹਾ ਨਾ, ਜਦੋਂ ਪੈਸੇ ਕਟਾ ਗਿਆ, ਉਸ ਤੋਂ ਅਗਲੇ ਦਿਨ ਫੇਰ ਲੈਣ ਆ ਗਿਆ ਉਧਾਰ। ਮੈਂ ਕਿਹਾ ਬਈ ਤੂੰ ਐਂ ਕਰੀਂ, ਤੂੰ 20 ਦਿਨਾਂ ਬਾਅਦ ਕਟਾਏ, 20 ਦਿਨਾਂ ਬਾਅਦ ਹੀ ਉਧਾਰ ਲੈ ਜੀਂ ਹੁਣ ਯਾਰ। ਫਿਰ ਮੈਂ ਉਸ ਗਾਹਕ ਨੂੰ ਕਿਹਾ ਨਾ, ਮੈਂ ਕਿਹਾ ਮਗਰ ਸ਼ੋਰ ਸ਼ਰਾਬਾ ਉਹ ਤਾਂ ਐਂ ਚੱਲੀ ਜਾਊ, ਆਪਾਂ ਕਿਹਨੂੰ ਰੋਕ ਸਕਦੇ ਹਾਂ। ਮੈਂ ਉਸ ਗਾਹਕ ਨੂੰ ਕਿਹਾ ਵੀ ਤੂੰ ਐਂ ਕਰੀਂ ਫਿਰ 15-20 ਦਿਨਾਂ ਬਾਅਦ ਉਧਾਰ ਲੈ ਜੀਂ। 15-20 ਦਿਨਾਂ ਬਾਅਦ ਕਾਹਤੋਂ? ਉਹ ਐਂ ਸਮਝਦਾ ਸੀ ਵੀ ਮੈਨੂੰ ਪੈਸੇ ਉਧਾਰੇ ਦਿੱਤੇ ਆ ਅਤੇ ਉਹ ਵਾਪਸ ਲੈਣ ਆਇਆ ਉਹਨਾਂ ਦਾ ਸਮਾਨ। ਗਾਹਕ ਨੂੰ ਐਂ ਨਹੀਂ ਸਮਝ ਲੱਗਦੀ ਵੀ ਅਸੀਂ ਉਧਾਰ 'ਤੇ ਪੈਸਾ ਦਿੱਤਾ, ਉਹ ਐਂ ਸਮਝਦੇ ਆ ਵੀ ਪੁੱਠੇ ਹੀ ਚੱਲਦੇ ਆ। ਅਤੇ ਫਿਰ ਮੈਂ ਉਸ ਗਾਹਕ ਨੂੰ ਕਿਹਾ ਨਾ, ਮੈਂ ਕਿਹਾ ਯਾਰ ਫਿਰ ਐਂ ਤਾਂ ਨਹੀਂ ਕੰਮ ਚੱਲਣਾ। ਮੈਂ ਕਿਹਾ ਜਿਵੇਂ ਤੁਸੀਂ 20-20 ਦਿਨਾਂ ਬਾਅਦ ਨਹੀਂ ਕਟਾਉਂਦੇ, ਅਸੀਂ ਵੀ ਉਨੇ ਦਿਨਾਂ ਬਾਅਦ ਉਧਾਰ ਦਿਆ ਕਰਾਂਗੇ। ਗਾਹਕ ਦਾ ਵਧ ਗਿਆ ਬਲੱਡ। ਅਤੇ ਇਹੀ ਜੇ ਦੁਕਾਨਦਾਰ ਗਾਹਕ ਦੇ ਪੈਸੇ 20-20, 25-25 ਦਿਨ ਮੋੜੇ ਨਾ, ਤੂੰ 20 ਦਿਨ ਦੀ ਤਾਂ ਗੱਲ ਦੂਰ ਆ ਜੀ, ਮਤਲਬ ਜੇ ਦੁਕਾਨਦਾਰ ਇੱਕ ਤੋਂ ਦੂਜੇ ਦਿਨ ਗਾਹਕ ਦੇ ਪੈਸੇ ਰੱਖ ਲਏ ਨਾ, ਗਾਹਕ ਨੂੰ ਦੰਦਲਾਂ ਪੈ ਜਾਣਗੀਆਂ। ਸਿੱਧੀ ਗੱਲ ਆ, ਆਪਾਂ ਤਾਂ ਸਿੱਧੀ ਗੱਲ ਕਰਦੇ ਹਾਂ। ਅਤੇ ਗਾਹਕ ਤੋਂ ਆਪ ਤੋਂ ਨਹੀਂ ਸਬਰ ਹੁੰਦਾ, ਆਪ ਦੁਕਾਨਦਾਰ ਨੂੰ ਐਂ ਮਗਰ ਲਾਉਂਦੇ ਆ ਜਿਵੇਂ ਨਾ ਗਾਹਕ ਦੁਕਾਨਦਾਰ ਨੌਕਰ ਹੁੰਦਾ ਬਈ ਉਹਦੇ ਤੋਂ ਉਧਾਰੇ ਪੈਸੇ ਫੜਨੇ ਹੁੰਦੇ ਆ। ਦੂਜੀ ਟਾਈਪ ਦੇ ਮੇਰੇ ਕੋਲ ਗਾਹਕ ਇਹੋ ਜਿਹੇ ਆਉਂਦੇ ਆ, ਕੋਈ 20ਾਂ ਦਾ ਵੀ ਸਮਾਨ ਲੈ ਜੇ ਨਾ, ਉਹ ਤੋਂ ਪੈਸੇ ਕੱਟਣ ਲੱਗ ਗਏ, ਨਹੀਂ ਯਾਰ ਇਹ ਤਾਂ ਉਹਨਾਂ ਦੇ ਆ, ਤੂੰ ਮੇਰੇ ਫਿਰ ਕੱਟ ਲਈਂ। ਵੀ ਤੂੰ ਪੈਸੇ ਲੈ ਕੇ ਆਇਆ, ਚਲੋ ਇੱਕ ਵਾਰੀ ਕਿਸੇ ਦੇ ਲਿਆਵੇਂਗਾ, ਦੂਜੇ ਵਾਰੀ ਲਿਆਵੇਂਗਾ, ਤੂੰ ਉਹਨਾਂ ਦੀ ਜ਼ਿੰਮੇਵਾਰੀ ਥੋੜ੍ਹੀ ਲਈ ਆ ਕਿਸੇ ਘਰ ਦੀ, ਤੂੰ ਆਪਦੀ ਜ਼ਿੰਮੇਵਾਰੀ ਮਸਾਂ ਲਵੇਂਗਾ। ਅਗਲਾ ਕਹਿੰਦਾ ਨਾ ਇਹ ਤਾਂ ਉਹਦੇ ਪੈਸੇ ਆ ਯਾਰ, ਉਹਨੇ ਸਮਾਨ ਲੈਣਾ। ਅਤੇ ਮੈਂ ਕਿਹਾ ਬਈ ਆਹ ਪੁੜੀ ਤਾਂ ਤੂੰ ਹੀ ਲੈ ਕੇ ਜਾਂਦਾ ਹੁੰਦਾ। ਨਹੀਂ ਨਹੀਂ, ਇਹ ਤਾਂ ਉਹਦੇ ਆ, ਮੈਂ ਤਾਂ ਉਹਨਾਂ ਦੇ ਕੰਮ 'ਤੇ ਲੱਗਿਆ ਹੈਗਾ। ਤਾਂ ਕਰਕੇ ਦੁਕਾਨਦਾਰ ਵੀ ਉਹੋ ਜਿਹਾ ਹੋ ਜਾਂਦਾ, ਕਹਿੰਦਾ ਜੋ ਗਾਹਕ ਉਹੋ ਜਿਹਾ ਹੋਇਆ ਪਿਆ, ਪੈਸੇ ਨਹੀਂ ਕਟਾਉਂਦਾ, ਤਾਂ ਸਾਨੂੰ ਵੀ ਉਹੋ ਜਿਹੇ ਹੋਣਾ ਪਊਗਾ। ਤਾਂ ਕਰਕੇ ਅੱਜ ਕੱਲ੍ਹ ਦੁਕਾਨਦਾਰੀ ਅਤੇ ਉਧਾਰ ਉਧੂਰ ਵਾਲਾ ਕੰਮ ਖਤਮ ਹੋ ਚੁੱਕਿਆ। ਮਤਲਬ ਅੱਜ ਕੱਲ੍ਹ ਵਿਸ਼ਵਾਸ ਵਾਲੀ ਨਾਂ ਦੀ ਕੋਈ ਚੀਜ਼ ਹੀ ਨਹੀਂ ਰਹੀ ਗੀ, ਠੀਕ ਆ, ਖਤਮ ਹੋ ਚੁੱਕਿਆ। ਇਹ ਦੁਕਾਨਦਾਰ ਨੇ ਨਹੀਂ ਕੀਤਾ, ਇਹ ਗਾਹਕ ਆਪ ਹੀ ਕਰ ਰਿਹਾ। ਜਾਂ ਤਾਂ ਕਹੂਗਾ, ਜਾਂ ਤਾਂ ਛੇਤੀ ਪੈਸੇ ਨਹੀਂ ਕਟਾਉਣੇ, ਜੇ ਕਟਾਉਣੇ ਆ ਵੀ ਆ ਤੇ ਮਤਲਬ ਧੱਕੇ ਚੜ੍ਹ ਵੀ ਗਿਆ ਗਾਹਕ ਤਾਂ ਬਸ ਇਹ ਤਾਂ ਮੇਰੇ ਨਹੀਂ, ਇਹ ਤਾਂ ਕਿਸੇ ਦੇ ਆ, ਕੋਈ ਨਹੀਂ ਫਿਰ ਕਟਾ ਦਾਂਗੇ, ਬਾਅਦ 'ਚ ਕਟਾ ਦਾਂਗੇ, ਕੋਈ ਨਹੀਂ, ਆਪਾਂ ਕਿਹੜਾ ਭੱਜੇ ਜਾਣ ਲੱਗੇ, ਆਹ ਡਾਇਲੋਗ ਹੁੰਦੇ ਆ।